ਸ਼੍ਰੀ ਸਿਰਵੈਨਵਾਲਾ ਤੇ ਆਈਪੀਸੀ ਐਸਪੀ ਸਿਟੀ ਮੋਹਾਲੀ ਤੇ ਸੌਰਵ ਜਿੰਦਲ ਪੀਪੀਐਸ ਕਪਤਾਨ ਪੁਲਿਸ ਜਾਂਚ ਜ਼ਿਲ੍ਹਾ ਏਐਸਏਐਸ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਨਗਰ ਸੰਧੀ ਦਾ ਕਹਿਣਾ ਹੈ ਕਿ ਸ਼੍ਰੀ ਹਰਮਨਦੀਪ ਸਿੰਘ ਹਾਸ ਤੇ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਐਸਏਐਸ ਨਗਰ ਦੀ ਨਿਰਦੇਸ਼ਾਂ ਤੇ ਮੋਹਾਲੀ ਪੁਲਿਸ ਨੇ ਗਿਆਰਾਂ ਦੀ ਰਾਤ ਨੂੰ ਥਾਣਾ ਸੋਹਾਣਾ ਖੇਤਰ ਦੇ ਨੇੜੇ ਸੈਕਟਰ ਅਠੱਤਰ ਮੋਹਾਲੀ ਦੇ ਵਿੱਚ ਹੋਏ ਅੰਨ੍ਹੇ ਕਤਲ ਕੇਸ ਨੂੰ ਸੁਲਝਾਉਣ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ। ਉੱਥੇ ਇੱਕ ਮੁਲਜ਼ਮ ਨੂੰ ਦੱਸ ਦਈਏ ਗ੍ਰਿਫਤਾਰ ਕੀਤਾ ਗਿਆ। ਉਪਰੋਕਤ ਅੰਨ੍ਹੇ ਕਤਲ ਦੀ ਜਾਂਚ ਲਈ ਮਾਨਯੋਗ ਐਸਐਸਪੀ ਸਾਹਿਬ, ਉੱਥੇ ਹੀ ਕੈਪਟਨ ਪੁਲਿਸ ਤੋਂ ਸ਼੍ਰੀ ਗੌਰਵ ਜਿੰਦਲ ਪੀਪੀਐਸ, ਸ਼੍ਰੀ ਤਲਵਿੰਦਰ ਸਿੰਘ ਪੀਪੀਐਸ ਕਪਤਾਨ ਪੁਲਿਸ ਜ਼ਿਲ੍ਹਾ ਐਸਏਐਸ ਨਗਰ ਤੇ ਸ੍ਰੀ ਵੇਨਵਾਲਾ ਪੀਐਸਪੀ, ਉੱਥੇ ਹੀ ਐਸਪੀ ਸਿਟੀ ਮੋਹਾਲੀ ਤੇ ਸ਼੍ਰੀ ਹਰਮਨ ਹਰਸਿਮਰਨ ਸਿੰਘ ਬੱਲ ਪੀਪੀਐਸ ਤੇ ਸਬ ਡਿਵੀਜ਼ਨ ਸਿਟੀ ਦੋ ਮੋਹਾਲੀ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਤੇ ਪੁਲਿਸ ਥਾਣਾ ਸੋਹਾਣਾ ਨੂੰ ਇੱਕ ਕੰਮ ਸੌਂਪਿਆ ਗਿਆ ਸੀ, ਜੋ ਕਿ ਉਸ ਤੋਂ ਬਾਅਦ ਉਹ ਹਰ ਸੰਭਵ ਕੋਸ਼ਿਸ਼ ਕਰਦੇ ਰਹੇ ਇਸ ਅੰਨ੍ਹੇ ਕਤਲ ਕੇਸ ਨੂੰ ਸਾਂਝੇ ਤੌਰ ਤੇ ਹੱਲ ਕਰਨ ਦੇ ਲਈ। ਉਹਨਾਂ ਨੇ ਇਹ ਕਤਲ ਫਾਈਨਲੀ ਸੁਲਝਾ ਲਿਆ।
ਅ, ਮੋਹਾਲੀ ਪੁਲਿਸ ਵੱਲੋਂ ਇੱਕ ਬੜੀ ਸਾਨੂੰ ਵੱਡੀ ਸਫਲਤਾ ਮਿਲੀ ਹੈ। ਪਿਛਲੇ ਦਿਨੀ ਸੈਕਟਰ ਅਠੱਤਰ ਦੇ ਵਿੱਚ ਇੱਕ ਬਲਾਈਂਡ ਮਰਡਰ ਹੋਇਆ ਸੀ। ਸਾਨੂੰ ਇੱਕ ਡੈੱਡ ਬੋਡੀ ਮਿਲੀ ਸੀਗੀ। ਉਹ ਮੁੱਢਲੀ ਜਿਹੜੀ ਪਛਾਣ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜੀ ਬੋਡੀ ਹੈਗੀ ਹੈ, ਸੁਰੇਸ਼ ਪਾਲ ਸਨ of Lachhman ਦਾਸ ਹੈ, ਜੋ ਮੌਲੀ ਵੈਦਵਾਨ ਰਹਿੰਦਾ ਹੈ ਤੇ ਉਮਰ ਕਰੀਬ ਛੱਤੀ ਸਾਲ। ਇਹ ਕੁਝ ਦਿਨ ਪਹਿਲਾਂ, ਮਤਲਬ ਕੁਝ ਸਾਲਾਂ ਤੋਂ ਅ, ਮੋਹਾਲੀ ਦੇ ਵਿੱਚ ਰਹਿੰਦਾ ਸੀ। ਬੇਸਿਕਲੀ ਇਹ ਯਮੁਨਾ ਨਗਰ ਦਾ ਰਹਿਣ ਵਾਲਾ ਸੀ। ਗਿਆਰਾਂ ਤਾਰੀਖ, ਗਿਆਰਾਂ ਮਈ ਨੂੰ ਇਹਦੇ ਭਰਾ ਵੱਲੋਂ ਸਾਡੇ ਸੋਹਾਣੇ ਥਾਣੇ ਦੇ ਵਿੱਚ ਇੱਕ ਕੰਪਲੇਂਟ ਵਸੂਲ ਹੋਈ ਸੀ ਕਿ ਮੇਰਾ ਬ੍ਰਦਰ ਗਿਆ ਹੋਇਆ ਹੈ ਤੇ ਘਰੇ ਵਾਪਸ ਨਹੀਂ ਆਇਆ, ਵੀ ਦੁਪਹਿਰੇ ਤਿੰਨ ਚਾਰ ਵਜੇ ਦਾ ਘਰੋਂ ਗਿਆ ਹੋਇਆ। ਚੌਦਾਂ ਤਰੀਕ ਨੂੰ ਇਹਦੀ ਜਿਹੜੀ ਬਾਡੀ ਪਾਰਸ਼ਲੀ ਡੀਕੰਪੋਜ਼ਡ ਫਾਰਮ ਦੇ ਵਿੱਚ ਸਾਨੂੰ ਸੈਕਟਰ ਅਠੱਤਰ ਦੇ ਵਿੱਚੋਂ, ਪਾਰਕ ਦੇ ਵਿੱਚੋਂ ਮਿਲੀ ਸੀ। ਇਸ ਮਾਮਲੇ ਦੇ ਵਿੱਚ ਮੁੱਢਲੇ ਤੌਰ ਤੇ ਐਫ ਆਈ ਆਰ ਨੰਬਰ ਇੱਕ ਸੌ ਅਠਾਈ ਚੌਦਾਂ ਪੰਜ ਚੌਵੀ ਨੂੰ, ਚੌਦਾਂ ਪੰਜ ਪੱਚੀ ਨੂੰ ਥਾਣਾ ਸੋਹਾਣਾ ਦੇ ਵਿੱਚ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਤੇ ਤਿੰਨ ਪੰਜ ਬੀ ਐਨ ਐਸ ਦੇ ਵਿੱਚ ਮਰਡਰ ਤੇ ਜਿਹੜਾ ਨਾਲ ਚੌਂਤੀ ਜਿਹੜੀ ਪੁਰਾਣੀ ਆਈ ਪੀ ਸੀ ਸੀ, ਮਰਡਰ ਤੇ ਨਾਲ ਰੈਲੇਵੈਂਟ ਸੈਕਸ਼ਨ ਦੇ ਵਿੱਚ ਐਫ ਆਈ ਆਰ ਲੌਜ ਹੋਈ ਸੀ ਅਨਨੋਨ ਵਿਅਕਤੀਆਂ ਦੇ ਖਿਲਾਫ। ਕਿਉਂਕਿ ਇਹ ਮਾਮਲਾ ਬਿਲਕੁਲ ਹੀ ਬਲਾਈਂਡ ਸੀਗਾ, ਇਹਦੇ ਬਾਰੇ ਕੋਈ ਕਲੂ ਨਹੀਂ ਸੀ, ਕੋਈ ਟਰੇਸ ਨਹੀਂ ਸੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸ ਐਸ ਪੀ ਸਾਹਿਬ ਅ, ਸ਼੍ਰੀ ਹਰਮਨਦੀਪ ਸਿੰਘ ਹੰਸ ਜੀ ਵੱਲੋਂ ਇਸ ਮਾਮਲੇ ਦੀ ਜਿਹੜੀ ਗੰਭੀਰਤਾ ਨੂੰ ਦੇਖਦੇ ਹੋਏ, ਕਿਉਂਕਿ ਸ਼ਹਿਰ ਦੇ ਵਿੱਚ ਅਨ- ਬਿਲਕੁਲ ਬਾਡੀ ਮਿਲੀ ਸੀਗੀ ਤੇ ਇਹਨੂੰ ਦੇਖਦੇ ਹੋਏ ਐਸਪੀ ਸਿਟੀ ਸ਼੍ਰੀ ਸ਼੍ਰੀ ਵਿਨੈ ਲਾਲ ਜੀ ਆਈ ਪੀ ਐਸ, ਸਾਡੇ ਤਲਵਿੰਦਰ ਸਿੰਘ ਐਸਪੀ, ਨਾਲ ਹੀ ਸਾਡੇ incharge C I A, D S P city two Harsimran ਬਲ ਤੇ ਐਸਐਚਓ ਸਿਮਰਨ, ਐਸਐਚਓ ਸੋਹਾਣਾ, ਇਹਨਾਂ ਦੀ ਅ, ਵੱਖ-ਵੱਖ ਸਾਡੀ ਇਹਨਾਂ ਦੇ ਅੰਦਰ ਟੀਮਾਂ ਬਣੀਆਂ ਸੀਗੀਆਂ ਤੇ ਰੈਗੂਲਰ ਇਹ ਟੀਮਾਂ ਉਸੇ ਦਿਨ ਤੋਂ, ਚੌਦਾਂ ਤਰੀਕ ਤੋਂ ਹੀ ਕੰਮ ਕਰ ਰਹੀਆਂ ਸੀ।
ਅੱਜ ਸਵੇਰੇ ਸਾਡੀ ਟੀਮ ਨੂੰ ਇੱਕ ਜਦੋਂ ਸਾਇੰਟੀਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਬੜੀ ਇੱਕ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਇਸ ਕੇਸ ਦੇ ਮੁੱਖ ਦੋਸ਼ੀ ਜੋ ਕਿ ਮੁਕੇਸ਼ ਕੁਮਾਰ ਸਨ of Jitan Kumar ਹੈ, ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈ, ਇਹਨੂੰ ਅਰੈਸਟ ਕੀਤਾ ਹੈ ਤੇ ਅਰੈਸਟ ਕਰਕੇ ਜਿਹੜਾ ਇਹ ਆਪਣੇ ਜੁਰਮ ਨੂੰ ਇਹਨੇ ਕਨਫੈਸ ਕਰ ਲਿਆ ਹੈ ਤੇ ਅਸੀਂ ਇਹਨੂੰ ਅਰੈਸਟ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰਤੀ ਹੈ। ਤੇ ਇਹਦੀ ਮੁੱਢਲੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਮੁਕੇਸ਼ ਕੁਮਾਰ ਹੈ, ਇਹ ਨਸ਼ੇ ਕਰਨ ਦਾ ਆਦੀ ਹੈ ਦੋਸ਼ੀ, ਤੇ ਇੱਥੇ ਕਿਸੇ ਟਾਇਰਾਂ ਵਾਲੀ ਸੁਹਾਣੇ ਦੇ ਵਿੱਚ ਕਿਸੇ ਟਾਇਰਾਂ ਵਾਲੀ ਦੁਕਾਨ ਤੇ ਰਹਿੰਦਾ ਹੈ ਤੇ ਬਿਹਾਰ ਦਾ ਬੇਸਿਕਲੀ ਰਹਿਣ ਵਾਲਾ ਹੈ ਤੇ ਰਾਤ ਨੂੰ ਟਾਇਰਾਂ ਵਾਲੀ ਦੁਕਾਨ ਦੇ ਬਾਹਰ ਹੀ ਸੋ ਜਾਂਦਾ ਹੈ।
ਸਰ, ਕਤਲ ਕਿਉਂ ਕੀਤਾ ਸੀ, ਰੀਜ਼ਨ ਕੀ ਸੀ?
ਤੇ ਪਹਿਲਾਂ ਵੀ ਇਹਦੇ ਦੋ ਚੋਰੀਆਂ ਚੋਰੀ ਦੇ ਮੁਕੱਦਮੇ, ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੋ ਸੌ ਬੱਤੀ ਬਟੇ ਅਠਾਰਾਂ ਤੇ ਦੋ ਸੌ ਚੁਤਾਲੀ ਬਟੇ ਉੱਨੀ ਸੁਹਾਣੇ ਥਾਣੇ ਦੇ ਵਿੱਚ ਹੀ ਦਰਜ ਨੇ ਚੋਰੀ ਦੇ ਮੁਕੱਦਮੇ। ਤੇ ਕਈ ਵਾਰੀ ਇਹ ਰਾਹਗੀਰਾਂ ਤੋਂ ਜਾਂ ਜਿਹੜੇ ਉੱਥੇ ਪਾਰਕ ਦੇ ਵਿੱਚ ਬੈਠ ਕੇ ਕਈ ਵਾਰ ਕੋਈ ਬੰਦਾ ਪਾਰਕ 'ਚ ਬੈਠਾ ਹੁੰਦਾ ਸੀ, ਉਹਨਾਂ ਤੋਂ ਮੋਬਾਈਲ ਵਗੈਰਾ ਖੋਹ ਲੈਂਦਾ ਸੀ। ਉਸ ਦਿਨ ਇਹ ਪਾਰਕ ਦੇ ਵਿੱਚ ਜਿਹੜੇ ਵਿਕਟਿਮ ਹੈ ਆਪਣਾ ਸੁਰੇਸ਼ਪਾਲ, ਉੱਥੇ ਪਾਰਕ 'ਚ ਇਹਨੇ ਸ਼ਰਾਬ ਪੀ ਕੇ ਪਾਰਕ 'ਚ ਥੋੜ੍ਹਾ ਜਿਹਾ ਨਸ਼ੇ ਦੀ ਹਾਲਤ 'ਚ ਬੈਠਾ ਸੀਗਾ। ਇਹਨੇ ਉਹ ਤੋਂ ਮੋਬਾਈਲ ਖੋਹਣ ਦੀ ਤੇ ਪੈਸੇ ਖੋਹਣ ਦੀ ਫਿਰਾਕ ਦੇ ਵਿੱਚ ਉਹ 'ਤੇ ਹਮਲਾ ਕੀਤਾ ਤੇ ਜਦੋਂ ਦੋਨਾਂ ਦੀ ਸਕਫਲ ਹੋਈ, ਇਹਨੇ ਉੱਥੇ ਪੱਥਰ ਤੇ ਡੰਡੇ ਮਾਰ ਕੇ ਉਹਦਾ ਕਤਲ ਕਰਤਾ ਤੇ ਉਹਦਾ ਮੋਬਾਈਲ ਲੈ ਕੇ ਫਰਾਰ ਹੋ ਗਿਆ। ਇਸ ਮਾਮਲੇ ਦੀ ਅਸੀਂ ਜਦੋਂ ਸਾਇੰਟੀਫਿਕ ਤੇ ਟੈਕਨੀਕਲ ਪੂਰੇ ਸੀਸੀਟੀਵੀ ਕੈਮਰਾ ਦੀ ਟ੍ਰੇਲ ਫੋਲੋ ਕੀਤੀ, ਉਹਦੇ ਮੋਬਾਈਲ ਵਗੈਰਾ ਦੀ ਜਿਹੜੀ ਅਸੀਂ ਸਾਇੰਟੀਫਿਕ ਇਨਵੈਸਟੀਗੇਸ਼ਨ ਕੀਤੀ, ਸਾਡੀ ਸੀਆਈਏ ਦੀ ਟੀਮ ਤੇ ਥਾਣੇ ਦੀ ਟੀਮ ਨੂੰ ਸਫਲਤਾ ਮਿਲੀ। ਉਹਦੇ ਵਿੱਚ ਅਸੀਂ ਇਹਨੂੰ ਟਰੇਸ ਕਰ ਲਿਆ, ਇਹਨੇ ਆਪਣਾ ਜੁਰਮ ਕਨਫੈਸ ਕਰ ਲਿਆ।
ਸਰ, ਮੁਕੇਸ਼ ਕੁਮਾਰ ਦੇ ਨਾਲ ਕੋਈ ਹੋਰ ਵੀ ਹਜੇ ਤੱਕ ਇਨਵੋਲਵਮੈਂਟ ਸਾਹਮਣੇ ਆਈ ਹੈ? ਉਹ ਸਰ, ਜਿੱਥੇ ਬੋਡੀ ਮਿਲੀ ਸੀ, ਉੱਥੇ ਜਾ ਕੇ ਇਹਨੂੰ ਮਾਰਿਆ ਜਾਂ ਕਿਸ ਤਰ੍ਹਾਂ ਸਰ ਇਹਨਾਂ ਦੀ?
ਉਹਨੇ ਜਿਹੜਾ ਇਹ ਬੈਠਾ ਥੋੜ੍ਹਾ ਜਿਹਾ ਰੋਡ ਦੇ ਨੇੜੇ ਸੀਗਾ, ਉਹਨੇ ਮਾਰਿਆ ਉੱਥੇ ਹੀ, ਉਹਨੂੰ ਥੋੜ੍ਹਾ ਜਿਹਾ ਅੱਗੇ ਖਿੱਚ ਕੇ ਲੈ ਗਿਆ ਸੀ ਉਹਨੂੰ, ਉੱਥੇ ਉਹਨੇ ਪੱਥਰ ਦੇ ਡੰਡੇ ਮਾਰ ਕੇ ਉਹਦਾ ਕਤਲ ਕਰਤਾ ਸੀ। ਹਲੇ ਤੱਕ ਦੀ ਤਫਤੀਸ਼ ਤੋਂ ਇਹੀ ਸਾਹਮਣੇ ਆਇਆ ਕਿ ਇਹ ਇਕੱਲਾ ਸੀਗਾ। ਬਾਕੀ ਅਸੀਂ ਇਹਨੂੰ ਹੁਣ ਇਹਦਾ ਰਿਮਾਂਡ ਲੈ ਕੇ ਥੋਰਲੀ ਇਨਵੈਸਟੀਗੇਟ ਕਰਾਂਗੇ।
ਐਸਪੀ ਸਾਹਿਬ, ਫੇਰ ਕਿਤੇ ਨਾ ਕਿਤੇ ਜਿਹੜਾ ਹੈ, ਜੇਕਰ ਗੱਲ ਕਰੀਏ ਤਾਂ ਜਿੱਦਾਂ ਤੁਸੀਂ ਦੱਸਿਆ ਕਿ ਬਿਹਾਰ ਦਾ ਰਹਿਣ ਵਾਲਾ ਸੀਗਾ ਔਰ ਜਿਹੜਾ ਮਰਡਰ ਹੋਇਆ ਉਹ ਵੀ ਕਿਤੇ ਨਾ ਕਿਤੇ ਬਾਹਰ ਦਾ ਸੀਗਾ, ਲੱਗਦਾ ਨਹੀਂ ਕਿ ਇਹ ਫੇਰ ਇੱਕ ਵਾਰੀ ਉਹੀ ਮੁੱਦਾ ਫੇਰ ਉੱਠਦਾ ਹੋਇਆ ਨਜ਼ਰ ਆ ਰਿਹਾ ਕਿ ਜਿਹੜੇ ਬਾਹਰੋਂ ਆਏ ਹੋਏ ਵਿਅਕਤੀ ਨੇ ਉਹ ਖਾਸ ਕਰਕੇ ਇਹੋ ਜਿਹੀਆਂ ਵਾਰਦਾਤਾਂ ਨੂੰ ਕਾਫੀ ਜ਼ਿਆਦਾ ਅੰਜਾਮ ਦੇ ਰਹੇ ਨੇ ਔਰ ਕੋਸ਼ਿਸ਼ ਕਰਦੇ ਨੇ ਆਪਦੇ ਅਹ, ਪਿੱਛੇ ਜਿੱਥੇ ਸਟੇਟ ਤੋਂ ਆਏ ਨੇ ਉੱਥੇ ਵਾਪਸ ਭੱਜਣ?
ਜੀ ਜੀ ਦੇਖੋ, ਗੱਲ ਇਹ ਹੈ, ਵੈਸੇ ਤਾਂ ਅਸੀਂ ਇਹਨੂੰ ਇੱਥੋਂ ਹੀ ਫੜਿਆ। ਆਪਾਂ ਕਿਸੇ ਨੂੰ ਆਉਣ ਜਾਣ ਤੋਂ ਆਪਾਂ ਰੋਕ ਨਹੀਂ ਸਕਦੇ ਕਿਉਂਕਿ ਆਪਣੀ ਕੰਟਰੀ ਇੱਕ ਹੈ, ਇੱਥੇ ਕੋਈ ਲਿਮੀਟੇਸ਼ਨ ਨਹੀਂ ਹੈਗੀ, ਮਤਲਬ ਸਾਰਿਆਂ ਨੂੰ ਕਨਸਟੀਟਿਊਸ਼ਨਲ ਰਾਈਟ ਹੈ, ਕੋਈ ਕਿਤੇ ਵੀ ਰਹਿ ਸਕਦਾ। ਬਟ ਜਿਹੜਾ ਇਹਦੇ ਜਿਵੇਂ ਤੁਹਾਡਾ ਮੈਸੇਜ ਹੈ, ਤੁਹਾਡਾ ਕੁਐਸਚਨ ਵੀ ਇਹਦੇ ਰਿਗਾਰਡਿੰਗ, ਮੈਂ ਸਾਰੇ ਲੋਕਾਂ ਨੂੰ ਵੀ, ਇੱਥੇ ਲੋਕਲ ਬੰਦਿਆਂ ਨੂੰ ਵੀ, ਆਰ ਡਬਲਿਊਜ਼ ਨੂੰ ਵੀ, ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜਿੰਨੇ ਟੈਨੈਂਟ ਤੁਹਾਡੇ ਕੋਲ ਰਹਿੰਦੇ ਨੇ ਜਾਂ ਕਿਸੇ ਪ੍ਰਾਈਵੇਟ ਕੋਈ ਫਰਮ ਦੇ ਵਿੱਚ, ਕੋਈ ਬਿਜ਼ਨਸ ਅਦਾਰੇ 'ਚ, ਕੋਈ ਦੁਕਾਨ 'ਤੇ ਜਿਹੜੇ ਵੀ ਤੁਹਾਡੇ ਇੰਪਲਾਈ ਕੰਮ ਕਰਦੇ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਓ ਤਾਂ ਕਿ ਤੁਹਾਨੂੰ ਉਹਦੇ ਐਂਟੀਸੀਡੈਂਟਸ ਦਾ ਪਤਾ ਹੋਵੇ, ਤੁਹਾਡੇ ਕੋਲ ਰਿਕਾਰਡ ਹੋਵੇ ਤੇ ਪੁਲਿਸ ਕੋਲ ਵੀ ਉਹਦਾ ਰਿਕਾਰਡ ਹੋਵੇ।
ਸਰ, ਹਜੇ ਤੱਕ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਤਾਂ ਨਹੀਂ ਕਿ ਪਹਿਲਾਂ ਤੋਂ ਜਾਣਦੇ ਹੋਵੇ ਜਾਂ ਕਿਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਹੋਵੇ ਜਾਂ ਸੇਮ ਡੇ ਮਿਲੇ ਸੀ?
ਨਹੀਂ, ਇਹ ਹਾਲੇ ਤੱਕ ਦੀ ਤਫਤੀਸ਼ ਤੋਂ ਹੀ ਗੱਲ ਸਾਹਮਣੇ ਆਈ ਹੈ ਕਿ ਇਹ ਤੋਂ ਪਹਿਲਾਂ ਇਹਨਾਂ ਦੀ ਕੋਈ ਆਪਸ 'ਚ ਜਾਣਕਾਰੀ ਨਹੀਂ ਸੀ। ਇਹ ਸਿਰਫ ਇਹਨੇ ਲੁੱਟ ਖੋਹ ਚੋਰੀ ਦੇ ਇਰਾਦੇ ਨਾਲ ਸਕਫਲ ਹੋ ਗਈ ਤੇ ਉਸ ਤੋਂ ਬਾਅਦ ਉਹਦਾ ਕਤਲ ਕਰਤਾ।
ਸਰ, ਦੋਸ਼ੀ ਅਹ, ਕਿਵੇਂ?